ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਠੱਠੀ ਭਾਈ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਤਿੰਨ ਨਗ ਆ ਜੀ। ਇੱਕ ਤੋਕੜ ਵਹਿੜ ਆ, ਇੱਕ ਗੱਭਣ ਚੈੱਕ ਪਾਸ ਆ ਜੀ ਤੇ ਇੱਕ ਬਾਈ ਕੋਲ ਕੱਟੀ ਆ ਜੀ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਗੁਰਸੇਵਕ ਸਿੰਘ, ਪਿੰਡ ਠੱਠੀ ਭਾਈ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਮੋਬਾਈਲ ਨੰਬਰ 8727005638।
ਠੀਕ ਆ ਬਾਈ, ਇੱਕ ਨੰਬਰ ਵਹਿੜ ਤੋਂ ਸ਼ੁਰੂ ਕਰਦੇ। ਸੂਆ ਕਿੰਨਵਾਂ ਜੀ ਇਹਦਾ?
ਸੂਆ ਬਰਾੜ ਸਾਹਿਬ ਦੂਜਾ ਇਹਦਾ।
ਠੀਕ ਆ, ਕਦੋਂ ਸੂਈ ਆ ਪਤਾ ਕੁਛ?
ਸੂਈ ਸਾਈ ਦਾ ਆਪਾਂ ਨੂੰ ਕੋਈ ਪਤਾ ਨਹੀਂ ਬਰਾੜਾ, ਆਪਣੀ ਖਰੀਦੀ ਵੀ ਆ।
ਪਿਓਰ ਤੋਕੜ ਹੀ ਆ।
ਹਾਂ, ਪਿਓਰ ਤੋਕੜ ਆ।
ਕਿੰਨਾ ਨੈਟ ਦੁੱਧ ਤਿਆਰ ਆ?
ਨੈਟ ਦੁੱਧ 6 ਕਿਲੋ ਆ ਵੀਰੇ ਤਿਆਰ ਆ।
ਜੋਖ ਦਾਂਗੇ ਜੀ?
ਹਾਂਜੀ, ਪੂਰਾ ਕੰਡੇ ਤੇ।
ਥਣਾਂ ਦੀ ਫੁੱਲ ਗਾਰੰਟੀ ਆ।
ਥਣਾਂ ਦੀ ਫੁੱਲ ਗਾਰੰਟੀ, ਸੀਲ ਠੰਡੀ ਦੀ ਫੁੱਲ ਗਾਰੰਟੀ।
ਤੋਰ ਕੇ ਦਿਖਾ ਦੀ ਵੀਰੇ। ਰੰਗ ਪ੍ਰਿੰਟ ਪੂਰਾ ਚੰਗਾ, ਜਾਤ ਬਰੀਡ ਵੀ ਚੰਗੀ ਆ, ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾਂ ਹੱਥੀਂ ਚਵਾਈ ਵਾਲਾ ਤੇ ਫੋੜ ਛਾਂਕੇ ਤੇ ਭੂਰਾ ਵੀ ਨਹੀਂ।
ਆਇਆ ਪੁੱਤ।
ਬਾਕੀ ਸੋਹਣਾ ਕੱਟ ਵਾਲਾ ਹਵਾਨਾ, ਪਿੱਠ ਪੂੜੇ ਦੀ ਚੌੜਾਈ ਵੀ ਕਰਮ ਵਾਲੀ ਦੀ ਚੰਗੀ ਆ ਜੀ। ਬਾਕੀ ਤੁਸੀਂ ਦੇਖ ਸਕਦੇ ਹੋ ਨਿੱਗਰ ਆ ਹਨਾ ਬਾਈ, ਕੋਈ ਆਏ ਨਹੀਂ ਕਰਮ ਵਾਲੀ, ਲਿੱਸੀ ਲਾਮੀ ਆ।
ਪੂਰੀ ਵੱਡੀ ਵਹਿੜ ਆ ਬਾਈ ਫਾਰਮ ਵਾਲੀ।
AI ਵਗੈਰਾ ਤਾਂ ਨਹੀਂ ਹੋਈ ਬਾਈ?
ਨਹੀਂ ਬਾਈ, ਆਪਣੇ ਕੋਲੇ ਹੋਈ ਨਹੀਂ, ਨਾ ਹੀ ਦੱਸੀ ਆਪਾਂ ਨੂੰ ਅਗਲੇ ਨੇ।
ਠੀਕ ਆ, ਆਪਾਂ ਪ੍ਰੋਪਰ ਖਾਲੀ ਕਹਿ ਕੇ ਦੇਣੀ ਆ।
ਆਪਾਂ ਪ੍ਰੋਪਰ ਖਾਲੀ ਕਰਕੇ ਦੇਣੀ ਆ।
ਜਾਇਜ਼ ਜੀ ਡਿਮਾਂਡ ਕਿੰਨੇ ਲੈਣੀ ਆ ਇਹਦੇ?
ਇਹਦਾ ਬਰਾੜਾ 15,000 ਚ ਮਾਣ ਤਾਣ ਕਰ ਦਾਂਗੇ।
ਹੋ ਜੂ ਮਾਣ ਤਾਣ?
ਹਾਂਜੀ।
ਦੋ ਨੰਬਰ ਨਗ ਵੀਰੇ, ਇਹਦਾ ਸੂਆ ਕਿੰਨਾ ਜੀ?
ਇਹਦਾ ਪਹਿਲਾ ਸੂਆ ਬਰਾੜਾ, ਚਾਰ ਦੰਦ ਮੂੰਹ ਆ, 6 ਕਿਲੋ ਨੈਟ ਦੁੱਧ ਇਹਦੇ ਥੱਲੇ ਤਿਆਰ ਆ।
ਕਿੰਨੇ ਸਮੇਂ ਦੀ ਗੱਭਣ ਆ ਜੀ?
ਇਹ 4 ਮਹੀਨਿਆਂ ਦੀ ਤਿਆਰ ਆ, ਚੈੱਕ
ਚੈੱਕ ਪਾਸ ਆ ਤੇ 6 ਕਿਲੋ ਦੁੱਧ ਆ।
ਹਾਂਜੀ।
ਥਣਾਂ ਦੀ ਫੁੱਲ ਗਾਰੰਟੀ ਆ।
ਫੁੱਲ ਗਾਰੰਟੀ ਆ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ। ਰੰਗ ਪ੍ਰਿੰਟ ਬੜਾ ਚੰਗਾ ਆਇਆ ਹਨਾ ਬਾਈ, ਬਲੈਕ ਕਲਰ ਸ਼ਾਈਨਿੰਗ ਵਾਲਾ ਪੂਰਾ। 6 ਕਿਲੋ ਨੈਟ ਦੁੱਧ ਆ, ਥਣ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ। ਸਪੈਸ਼ਲ ਬੇਨਤੀ ਆ ਬਈ ਆਪਦਾ ਪਰਸਨਲ ਡਾਕਟਰ ਸਾਹਿਬਾਨ ਨਾਲ ਹੀ ਲੈ ਕੇ ਆਇਓ ਤੇ ਬਾਈ ਦੇ ਘਰੋਂ ਚੈੱਕ ਪਾਸ ਤੁਸੀਂ ਕਰਵਾ ਕੇ ਲੈ ਜਿਓ।
ਬਸ ਬਸ।
4 ਮਹੀਨਿਆਂ ਦੀ ਕਨਫਰਮ ਚੈੱਕ ਪਾਸ ਆ। ਸੋਹਣਾ ਥਣਾਂ ਦਾ ਸਾਈਜ਼ ਆ, ਮੋੜ ਲਿਆਈ ਵੀਰੇ। ਕੱਲਾ ਕੱਲਾ ਨਿਖੜਵਾਂ ਹੱਥੀਂ ਚਵਾਈ ਵਾਲਾ ਤੇ ਫੋੜ ਛਾਂਕੇ ਦੇ ਭੂਰਾ ਵੀ ਨੀ। ਚਾਰ ਥਣ ਮੰਜੇ ਦੇ ਪਾਵਿਆਂ ਵਰਗੇ ਆ, ਚੈੱਕ ਵੀ ਤੁਸੀਂ ਕਰ ਸਕਦੇ ਹੋ। ਚੰਗੀ ਆ ਹਨਾ ਬਾਈ, ਨਿੱਗਰ ਆ ਸੰਭੀ ਪਲੀ, ਦੁੱਧ ਤਾਂ ਸੇਵਾ ਨਾਲ ਹੋਰ ਵੀ ਵਾਧੂ। 4 ਮਹੀਨਿਆਂ ਦੀ ਕਨਫਰਮ ਚੈੱਕ ਪਾਸ ਆ ਜੀ। ਮੱਝਾਂ ਵਰਗਾ ਦੁੱਧ ਹੀ ਹੋਊ ਹਨਾ ਬਾਈ ਇਹਦਾ?
ਪੂਰਾ। ਹਾਂ ਬਾਈ ਹਾਂ।
ਜਾਇਜ਼ ਜੀ ਡਿਮਾਂਡ ਇਹਦੀ ਜੀ?
ਇਹਦਾ ਬਰਾੜਾ 40,000 ਚ ਮਾਣ ਤਾਣ ਕਰ ਦਾਂਗੇ।
ਜੋੜਾ ਲੈ ਜੇ ਬਾਈ ਕੋਈ?
ਫਿਰ ਉਹ ਜਾ ਕਰ ਦਾਂਗੇ।
ਠੀਕ ਆ, ਤੇ ਕੱਟੀ ਦੀ ਕਿੰਨੀ ਕੁ ਉਮਰ ਆ ਜੀ?
ਕੱਟੀ ਹੋਊਗੀ ਬਰਾੜਾ 1.5 ਸਾਲ ਦੀ।
1.5 ਕੁ ਸਾਲ ਦੀ ਬੱਚਾ ਹੀ ਆ ਹਨਾ?
ਬੱਚਾ ਹੀ ਆ।
ਸਿੰਗ ਸੁੰਗ ਬਹੁਤ ਸੋਹਣੇ ਗੋਲ ਕਰਦੀ ਆਉਂਦੀ ਆ ਤੇ ਝੋਲੀ ਵੀ ਕਰਮ ਵਾਲੀ ਦੀ ਚੰਗੀ ਆ ਹਨਾ।
ਸਿੰਗ ਸੁੰਗ ਸੋਹਣਾ।
ਬਾਈ ਤਾਂ ਮੋੜ ਲਿਆ ਨੇੜੋਂ, ਅੰਦਰ ਅੰਦਰ ਹੀ ਮੋੜ ਲਾ, ਕੋਈ ਗੱਲ ਨਹੀਂ। ਝੋਲੀ ਮੈਂ ਤੁਹਾਨੂੰ ਚੈੱਕ ਕਰਾ ਦਿੰਨਾ, ਤੋਰੇ ਦੀ ਚੰਗੀ ਆ, ਪਿੱਠ ਪੂੜਾ ਵੀ ਕਰਮ ਵਾਲੀ ਦਾ ਸੋਹਣਾ।
ਆਇਆ ਪੁੱਤ।
ਬਾਕੀ ਪਿੱਠ ਪੂੜੇ ਦੀ ਚੌੜਾਈ ਤੁਸੀਂ ਵੇਖ ਹੀ ਸਕਦੇ ਹੋ ਜੀ। ਸਿੰਗ ਗੋਲ ਕਰਨ ਲੱਗ ਗਈ ਆ, ਐਨ ਰਿੰਗ ਵਾਲਾ ਸਿੰਗ ਤਿਆਰ ਕਰੂਗੀ। ਬਾਕੀ ਮੋਰਾ ਚ ਪੈਂਦੀ ਆ। ਇੱਧਰ ਨੂੰ ਵੀਰੇ ਕਰਦੀ ਥੋੜੀ ਜਿਹੀ, ਆਪਾਂ ਇਹਦੀ ਝੋਲੀ ਚੈੱਕ ਕਰਾ ਦਈਏ।
ਕਰ ਦਿੰਦੇ ਬਰਾੜਾ।
ਲਓ ਜੀ, ਕਰੋ ਝੋਲੀ ਚੈੱਕ ਇਹਦੀ। ਤੇ ਇਹਦੀ ਡਿਮਾਂਡ ਬਾਈ?
ਇਹਦਾ 36,000 ਚ ਮਾਣ ਤਾਣ ਕਰ ਦਾਂਗੇ ਬਰਾੜਾ।
ਹੋ ਜੂ ਮਾਨਤਾਨ ਜੀ। ਇਹਦੀ ਡਿਮਾਂਡ ਬਾਈ ਕਹਿੰਦਾ 36,000 ਰੁਪਿਆ, ਵਿੱਚੋਂ ਥੋੜਾ ਘਣਾ ਮਾਣ ਤਾਣ ਹੋ ਜਾਊਗਾ ਤੇ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।